ਓ ਛੜਿਆਂ ਦੀ ਅੱਗ ਨਾ ਬਲੇ, ਰੰਨਾਂ ਵਾਲਿਆਂ ਦੇ ਪੱਕਣ ਪਰੌਠੇ ਓਏ, ਛੜਿਆਂ ਦੀ ਅੱਗ ਨਾ ਬਲੇ। ਹਾਏ ਓਏ, ਬੜੀ ਗਰਮੀ ਆ।
ਉਹ ਕਿਉਂ ਵੀ ਚਾਨਣ ਛੜਿਆ?
ਆ ਕਿਵੇਂ ਆ ਸੀਰੇ?
ਉਹ ਭਾਂ ਚਾਹ ਨਹੀਂ ਬਣਾਈ ਹਜੇ? ਮੈਂ ਤਾਂ ਉਹ ਉਧਰ ਦੋ ਨੱਕੇ ਬਦਲਿਆ, ਫੂਕ ਤਾਂ ਮਾਰ ਲਾ।
ਅੱਗ ਹੀ ਨਹੀਂ ਮੱਚਦੀ ਅੱਜ, ਗਰਮੀ ਬੜੀ ਆ।
ਕੰਜਰ ਦੇ ਆਪਣੇ ਤਾਂ ਸਾਰੀ ਉਮਰ ਆਹੀ ਲੰਘ ਜੂ ਕੰਜਰ ਕਲੇਸ਼ ਚ।
ਸੀਰੇ ਯਾਰ, ਮੈਂ ਤਾਂ ਕਹਿੰਦਾ ਯਾਰ ਆ ਇੰਨਾ ਕਿੰਨਾ ਕੁ ਟਾਈਮ ਕਰੀ ਚੱਲਾਂਗੇ ਯਾਰ।
ਮਰਵਾ ਤੇ ਭਰਾਵਾ, ਰਾਤ ਰੋਟੀਆਂ ਲਾਉਂਦੇ ਤਾਂ ਮੇਰੇ ਦਾ ਤੱਤਾ ਤਵਾ ਲੱਗ ਗਿਆ, ਉਂਗਲ ਤੇ ਝਾਲਾ ਹੋਇਆ ਪਿਆ। ਆ ਦੇਖ, ਛਾਲਾ ਹੋ ਗਿਆ। ਹਾਏ, ਫੂਕ ਮਾਰ ਫੂਕ।
ਸੀਰੇ
ਓਏ ਆਪਣੀ ਪਤਾ ਨਹੀਂ ਰੱਬ ਕਦੋਂ ਸੁਣੂਗਾ।
ਮੱਚਦੀ ਨਹੀਂ। ਮੈਂ ਤਾਂ ਕਹਿੰਦਾ ਯਾਰ ਭਾਲ ਕੋਈ ਬੰਦਾ ਯਾਰ, ਆਪਾਂ ਨੂੰ ਵੀ ਹੋ ਜੂ ਸਾਕ ਭੈਣਾ, 1.5 ਕਿੱਲਾ ਬਾਹਣ ਦਾ, ਚੰਗੀ ਘਰੇ ਮੋਟਰ ਲੱਗੀ ਵੀ ਆਪਣੇ ਹੈ।
ਸਾਕ ਯਾਰ ਆਪਾਂ ਨੂੰ ਕਿੱਥੇ, ਮੈਨੂੰ ਨਹੀਂ ਲੱਗਦਾ ਆਪਾਂ ਨੂੰ, ਆਪਣੀ ਤਾਂ ਉਮਰ ਲੰਘ ਗਈ, ਦਾੜੀ ਤਾਂ ਚਿੱਟੀ ਹੋ ਗਈ ਹੁਣ ਦੋਨਾਂ ਦੀ, ਹੁਣ ਕਿੱਥੇ ਸਾਕ।
ਦਾੜੀ ਤਾਂ ਚਿੱਟੀ ਹੋ ਗਈ, ਬਥੇਰੇ ਪੈਸਾ ਪੂਸਾ ਵਾਲੇ ਕਰਾ ਦਿੰਦੇ ਯਾਰ, ਆਪਾਂ ਭਾਲ ਲੈਂਦੇ ਕੋਈ ਬੰਦਾ ਯਾਰ।
ਤੂੰ ਐਂ ਕਰ, ਵਿਆਹ ਦੇ ਸੁਪਨੇ ਲੈਣੇ ਛੱਡ, ਚਾਹ ਕਰ। ਮੈਂ ਨੱਕਾ ਬਦਲਿਆ ਮੈਂ ਕਿਤੇ, ਜਿਹੜਾ 1.5 ਕਿੱਲਾ ਝੋਨਾ ਦਾ ਪਹਿਲਾਂ ਲਾਈਟ ਦਾ ਅੱਧਾ ਘੰਟਾ ਆਉਂਦੀ ਆ, ਤੇ ਚਾਹ ਕਰਕੇ ਲਿਆ ਜਾਮਣ ਥੱਲੇ।
ਚੱਲ ਫਿਰ ਮੈਂ ਉੱਥੇ ਲਿਆਉਣਾ। ਚੰਗਾ ਚੰਗਾ।
ਹੋਰ।
ਇਹ ਰੱਖਤੀ ਠੰਡੀ ਹੋ ਜੂ। ਆਹ ਕਿਹੜਾ ਤੁਰਿਆ ਆਉਂਦਾ? ਤਾਂ ਮੈਨੂੰ ਉਹ ਲੱਗਦਾ ਰਿਸ਼ਤਾ। ਉਹ ਕੀ ਹਾਲ ਆ ਬਾਈ?
ਉਹ ਠੀਕ ਆ ਵੀ ਚਾਨਣਾ, ਠੀਕ ਆ।
ਵਧੀਆ ਵਧੀਆ। ਕਿੱਧਰ ਜਾਇਆ ਬਾਈ?
ਮੈਂ ਇੱਧਰ ਮੁੰਡਿਆਂ ਨੂੰ ਕੁੜੀ ਦਿਖਾ ਕੇ ਆਇਆ ਸੀ ਅੱਜ।
ਅੱਛਾ, ਤੂੰ ਉਰੇ ਆ ਬਹਿ ਯਾਰ, ਮੇਰੀ ਵੀ ਸੁਣ ਗੱਲ ਕੋਈ।
ਹੋਰ ਸੁਣਾ, ਠੀਕ ਆ?
ਵਧੀਆ ਵਧੀਆ ਵਧੀਆ। ਹੋਰ?
ਵਧੀਆ ਵਧੀਆ।
ਅੱਛਾ, ਦਿਖਾ ਆਇਆ ਕੁੜੀ ਹੈ ਫਿਰ, ਕਰਾਤਾ ਕੰਮ?
ਹਾਂ ਫਿਰ ਕਰਾਤਾ ਕਰਾਤਾ ਕਰਾਤਾ।
ਬਾਈ ਬਣੇ ਸਾਡਾ ਵੀ ਕਰਾ ਦੇ ਯਾਰ, ਵੀਰੇ ਬਣ ਕੇ ਯਾਰ।
ਉਹ ਭਰਾਵਾ ਤੂੰ ਸ਼ਰਮ ਕਰ, ਦਾੜੀ ਦਾ ਦੇਖ ਤੂੰ ਆਪਦੀ ਚਿੱਟੀ ਹੋਈ ਪਈ ਆ, ਹੁਣ ਉਮਰ ਆ ਤੇਰੀ ਰਿਸ਼ਤੇ ਦੀ?
ਓ ਯਾਰ ਬਾਈ, ਦਾੜੀ ਦੂੜੀ ਤਾਂ ਕਾਲੀ ਕਰ ਲਾਂਗੇ ਯਾਰ, ਜਿਵੇਂ ਆਖੇ ਉਵੇਂ ਬਾਈ ਬਣ ਕੇ ਡੰਗਾ ਸਾਰ ਯਾਰ ਸਾਡਾ ਵੀ ਯਾਰ, ਬਾਹਲੀ ਔਖਾ ਲੱਗਦਾ, ਸੌਂ ਲੱਗੇ ਕੰਮ ਕਰ ਲਾਂ, ਬੜਾ ਔਖਾ ਲੱਗਦਾ।
ਫੀਸ ਲੱਗੂਗੀ ਫੀਸ।
ਫੀਸ ਫੂਸ ਵਾਲਾ ਕੋਈ ਚੱਕਰ ਨਹੀਂ।
ਆਹ ਦੇਖ, ਮਾੜੀ ਵਾਲਿਆਂ ਨੂੰ ਕਰਾਇਆ ਸੀ ਰਿਸ਼ਤਾ, ਆਹ ਚੈਨੀ ਪਾਈ ਆ ਉਹਨਾਂ ਨੇ।
ਅੱਛਾ,
ਝੱਲ ਲੇਗਾ ਝਾਲ ਇੰਨੀ ਕੁ?
ਉਹ ਮਹਾ ਤੂੰ ਚੈਨੀ ਯਾਰ ਤੈਨੂੰ 2 ਤੋਲਿਆਂ ਦੀ ਪਾ ਦਾਂਗੇ, ਉਹ ਤਾਂ ਅੱਧੇ ਤੋਲੇ ਦੀ ਚੈਨੀ ਹੋਊ, ਚੱਕ ਦਾਂਗੇ ਰੇਸ, ਕੁਛ ਨਹੀਂ ਹੁੰਦਾ। ਤੂੰ ਕਰਾ ਦੇ ਬਾਈ ਬਣ ਕੇ, ਬਸ ਮਿਹਨਤੀ ਆ ਯਾਰ, ਕਰ ਯਾਰ ਬਾਈ ਬਣੇ ਹੱਲ ਮੇਰਾ।
ਚੱਲ ਫਿਰ ਕਰਦਾ ਮੈਂ ਗੱਲ, ਤੇ ਮੈਨੂੰ ਆਪਦਾ ਡਾਟਾ ਭੇਜ ਦੀ, ਫੋਟੋ ਭੇਜ ਦੀ, ਉਮਰ ਵਗੈਰਾ ਲਿਖ ਕੇ ਸਾਰਾ ਕੁਝ ਮੈਨੂੰ ਭੇਜ ਦੀ, ਠੀਕ ਆ?
ਹਾਂ, ਡਾਟਾ ਕਿਹੜਾ? ਅੱਛਾ,
ਤੇ ਫਿਰ ਕਰਦੇ ਆ ਗੱਲਬਾਤ, ਚਲਾਉਣੇ ਕਿਤੇ।
ਭੇਜੂਗਾ ਤੇ ਯਾਰ ਮੈਂ ਚੱਲ ਸੀਰ।
ਪਰ ਮੇਰੀ ਜ਼ਿੰਮੇਵਾਰੀ ਇੰਨੀ ਕੀ ਹੋਊ, ਬਸ ਕੇਰਾਂ ਬਹੂ ਲਿਆ ਦੂੰ ਤੇਰੇ ਘਰੇ।
ਬਸ ਠੀਕ ਆ, ਐਂ ਤਾਂ ਕੋਈ ਚੱਕਰ ਨਹੀਂ, ਉਦੋਂ ਮੁੜ ਕੇ ਤਾਂ ਚੱਲ ਅਗਲਾ ਆਪ ਹੀ ਸਾਂਭਦਾ ਹੁੰਦਾ।
ਉਦੋਂ
ਚੱਲ ਕੋਈ ਨਾ, ਆ ਜਾਂਦੇ ਸੀਰੇ ਨੂੰ, ਫਿਰ ਮੈਂ ਉਹ ਤੋਂ ਕਰਾਊਂ ਤੈਨੂੰ ਫੋਟੋ ਸੈਂਡ।
ਹਾਂ ਹਾਂ, ਉਹਦੇ ਫੋਨ ਤੋਂ ਭੇਜ ਦੀ ਮੈਨੂੰ, ਠੀਕ ਆ?
ਠੀਕ ਹੈ ਠੀਕ ਹੈ। ਹੋ ਬਸ ਕਰਾ ਦੀ ਬਾਈ ਬਣੇ, ਪੱਕਾ ਕੰਮ ਆ।
ਚੱਲ ਕੋਈ ਨਹੀਂ, ਕੋਈ ਨਹੀਂ, ਚਲਾਉਣਾ ਗੱਲ ਮੈਂ, ਠੀਕ ਆ?
ਬਸ ਠੀਕ ਹੈ ਠੀਕ ਹੈ ਠੀਕ ਹੈ। ਹਾਂ ਠੀਕ ਹੈ, ਬਸ ਤੈਨੂੰ ਫਿਰ ਕਰਦੇ ਆਪਾਂ ਕੰਮ।
ਕਰ ਦੀ।
ਠੀਕ ਹੈ ਠੀਕ ਹੈ। ਉਹ ਸੀਰਾ ਵੀ ਨਹੀਂ ਆਇਆ ਹਜੇ ਕੰਜਰ ਦਾ, ਵਿਚੋਲਾ ਤਾਂ ਮਿਲ ਗਿਆ। ਚੱਲ ਕੋਈ ਨਾ, ਉਹਦੇ ਸੀਰੇ ਨੂੰ ਕਰਦੇ ਆ ਗੱਲਬਾਤ ਕੋਈ ਨਾ ਕੋਈ। ਲੈ ਰੱਬਾ ਸੁਣ ਲਈ ਹੁਣ ਸਾਡੀ ਵੀ, ਕੰਮ ਤਾਂ ਕਰਾ ਦੂੰ ਐ ਜਦੋਂ ਹੁਣ ਚੈਨੀ ਵੀ ਕਹਿਤਾ ਵੀ ਨਹੀਂ ਆਇਆ ਹਜੇ ਯਾਰ। ਲੈ ਬਣ ਜੇ ਕੰਮ, ਸੀਰੇ ਤੋਂ ਫੋਨ ਤੇ ਫੋਟੋਆਂ ਮੰਗਾ ਦੀ ਭੇਜ ਦਿੰਨੇ ਆ ਉਹਨੂੰ ਆਪਾਂ, ਬਣ ਜੂ ਕੰਮ।
ਓਏ ਆ ਕਿਹੜਾ ਲੰਘ ਗਿਆ ਜਾਣਾ ਮੋਟਰਸਾਈਕਲ ਤੇ?
ਉਹਦਾ ਰਿਸ਼ਤੇ ਵੇਚਣ ਵਾਲਾ ਸੀ ਬਾਈ ਓਏ।
ਰਿਸ਼ਤੇ ਵੇਚਣ ਵਾਲਾ?
ਹਾਂ,
ਇਹ ਕੀ ਹੁੰਦਾ ਵੀ ਰਿਸ਼ਤੇ ਵੇਚਣ ਵਾਲਾ? ਇਹ ਤਾਂ ਪਹਿਲੀ ਵਾਰ ਸੁਣਿਆ।
ਉਹ ਵੇਚਦੇ ਹੀ ਆ ਬਾਈ ਇਹ ਜ਼ਮੀਨ ਜਮੂਨ ਵਾਲੀਆਂ ਕੁੜੀਆਂ, ਆਈਲੈਟਸ ਕੀਤਿਆਂ ਵਾਲੀਆਂ ਕੁੜੀਆਂ ਦੇ ਰਿਸ਼ਤੇ ਕਰਾਉਂਦੇ ਆ, ਪੈਸੇ ਲੈਂਦੇ ਆ ਮੋਟੇ।
ਅੱਛਾ,
ਹਾਂ, ਉਹ ਮੇਰੀ ਵੀ ਗੱਲ, ਮੈਂ ਤਾਂ ਉਹਨੂੰ
ਤੇਰੇ ਕੋਲੇ ਕੀ ਕਰਦਾ ਖੜਾ ਤੇਰਾ, ਇਹਦੇ ਕੋਲੇ ਕੀ ਕੰਮ ਆ ਵੀ?
ਮੈਂ ਤਾਂ ਪਾਤੀ ਗੁੱਲੀ ਰੋੜਤੀ ਮੜੀ ਜੀ।
ਕਿਵੇਂ ਓਏ
ਮੈਂ ਕਿਹਾ ਯਾਰ ਮੈਨੂੰ ਵੀ ਕਰਾ ਦੇ ਰਿਸ਼ਤਾ।
ਫੇਰ?
ਉਹ ਕਹਿੰਦਾ ਫੀਸ ਲੱਗੂ ਮੋਟੀ ਥੋੜੀ।
ਓਏ ਆਪਾਂ ਨੂੰ ਕੀ ਨਾ ਕਰਨਾ ਯਾਰ ਹੁਣ।
ਓਏ ਹੋ ਜੂ, ਤੂੰ ਐ ਵਿਸ਼ਵਾਸ ਨਾ ਤੋੜਿਆ ਕਰ ਤੂੰ।
ਨਹੀਂ ਮੈਂ ਤਾਂ ਕਹਣਾ ਯਾਰ ਰਹਿਣ ਦੇ, ਕਿਤੇ ਠੱਗੀ ਨਾ ਮਾਰ ਜੇ ਆਪਣੇ ਨਾਲ।
ਉਹ ਨਹੀਂ, ਠੱਗੀ ਠੁੱਗੀ ਨੂੰ ਕੀ ਆ, ਕੁਛ ਨਹੀਂ ਹੁੰਦਾ, ਹੋ ਜੂ।
ਹੂੰ
ਉਹ ਕਹਿੰਦਾ ਬਈ ਫੀਸ ਲੱਗੂ। ਹੁਣ ਉਹ ਚੈਨੀ ਦਿਖਾਈ ਮੈਨੂੰ, ਉਹ ਅੱਧੇ ਕੁ ਤੋਲੇ ਦੀ, ਕਹਿੰਦਾ ਆਹ ਪਾਈ ਆ।
ਅੱਛਾ, ਹਾਂ
ਮੈਂ ਕਿਹਾ ਤੈਨੂੰ 2 ਤੋਲਿਆਂ ਦੀ ਪਾ ਦਾਂ, ਤੂੰ ਗੱਲ ਕਿਹੜੀ ਕਰਦਾ।
ਚੋ ਖਰਚੇ ਦੀ ਚਿੰਤਾ ਨਹੀਂ ਕਰਨੀ, ਖਰਚਾ ਤਾਂ ਖੁੱਲਾ ਕਰਨਾ ਆਪਾਂ।
ਖਰਚਾ ਤਾਂ ਯਾਰ ਆਪਣੇ ਆਪਾਂ ਕਿਹੜਾ ਕਿਸੇ ਨੂੰ ਹੋਰ ਦੇਣਾ, 1.5 ਕਿੱਲਾ ਬਾਹਨ ਦਾ, ਘਰੇ ਮੋਟਰ ਲੱਗੀ, ਉਹ ਨਜ਼ਾਰੇ ਲੈਨੇ ਆਪਦੇ ਕਿ ਨਹੀਂ।
ਹਾਂ ਸਹੀ ਗੱਲ ਆ, ਇੰਨਾ ਕਿੱਥੇ ਨਾਲੇ।
ਕੁਛ ਨਹੀਂ ਹੁੰਦਾ, ਕਰ ਦਾਂਗੇ ਜੁਗਾੜਮੈਂਟ। ਤੂੰ ਸੱਚ ਐਂ ਕਰ, ਮੇਰਾ ਡਾਟਾ ਤਿਆਰ ਕਰ।
ਡਾਟਾ ਉਹ ਕੀ ਹੁੰਦਾ?
ਹਾਂ, ਉਹ ਕਹਿੰਦਾ ਫੋਟੋ ਫੋਟੋ ਭੇਜ, ਕਹਿੰਦਾ ਕਿੰਨੀ ਜ਼ਮੀਨ ਆਉਂਦੀ ਆ, ਕੀ ਕੁਛ ਆ, ਕਹਿੰਦਾ ਫਿਰ ਮੈਂ ਫੇਰ ਹੀ ਕਰਾਊਂ ਕਹਿੰਦਾ।
ਅੱਛਾ, ਉਹਨੂੰ ਡਾਟਾ ਕਹਿੰਦੇ ਆ।
ਹਾਂ, ਉਹਨੂੰ ਡਾਟਾ ਕਹਿੰਦੇ ਆ। ਉਹ ਉਹੀ ਕਹਿ ਕੇ ਗਿਆ, ਮੈਨੂੰ ਤਾਂ ਆਪ ਨਹੀਂ ਪਤਾ।
ਚੱਲ ਫਿਰ ਉਹ ਭੇਜ ਦਿਆਂ, ਤੇਰੇ ਵਾਲੇ ਫੋਨ ਤੇ ਭੇਜ ਦਿੰਦੇ ਆ।
ਮੇਰੇ ਕੋਲ ਤਾਂ ਦੂਜਾ ਬਣਨਾ ਵਾਲਾ, ਉਹ ਤੇ ਕੀ ਭੇਜੇਂਗਾ ਤੂੰ?
ਚੱਲ ਭੇਜ ਦਿਆਂ
ਆ ਫਿਰ ਸੀਰੇ ਭੇਜ ਡਾਟਾ ਯਾਰ ਉਹਨੂੰ।
ਡਾਟਾ ਮੋਬਾਈਲ ਤੇ ਆਪਣੇ ਵਾਲੇ ਤੇ ਭੇਜ ਦਿੰਦੇ ਆ।
ਹਾਂ, ਭੇਜ ਭੇਜ ਦੇ, ਭੇਜ ਦੇ।
ਕੀ ਕੁਛ ਲਿਖਦੇ ਹੁੰਦੇ ਆ ਮੈਨੂੰ ਦੱਸ ਦੇ ਭਰਾਵਾ। ਮੈਂ ਖੜਦਾ ਇੱਕ ਮਿੰਟ।
ਮੈਨੂੰ ਉਹ ਦੱਸ ਕੇ ਗਿਆ, ਮੈਂ ਤੈਨੂੰ ਦੱਸ ਦਿੰਨਾ, ਉਹ ਭੇਜ ਦੇ।
ਹਾਂ ਲਿਖ,
ਇੱਕ ਤਾਂ ਲਿਖ ਦੇ ਤੂੰ 1.5 ਕਿੱਲਾ ਬਾਣ ਦਾ,
ਪਹਿਲਾ ਨਾਂ ਲਿਖਦੇ ਆ।
ਜਾਂ ਨਾਂ ਲਿਖ ਦੇ ਚਾਨਣ ਸਿੰਘ।
ਨਾਮ ਨੰਨੇ ਕੰਨਾ ਮੰਮਾ ਨਾਮ ਚਾਨਣ ਸਿੰਘ, ਪਿਤਾ ਦਾ ਨਾਂ ਝੱਜੇ ਦੇ ਟਿੱਪੀ ਡੱਡੇ ਨੂੰ ਕੰਨਾ ਝੰਡਾ ਸਿੰਘ।
ਹਾਂ, ਝੰਡਾ ਸਿੰਘ। ਹਾਂ,
ਤੇ ਪੜ੍ਹਾਈ
ਪੜ੍ਹਾਈ 2 ਵਾਰੀ 8ਵੀਂ ਫੇਲ।
ਦੋ ਵਾਰੀ ਅੱਠਵੀਂ ਐ ਲਿਖ ਦਿੰਦੇ ਆ, ਅੱਠਵੀਂ ਐ ਡਬਲ ਡਬਲ ਅੱਠਵੀਂ, ਡੱਡਾ ਬੱਬਾ ਲਾ ਡਬਲ ਅੱਠਵੀਂ।
ਹਾਂ, ਐਂ ਕਰਦੇ, ਐਂ ਕਰਦੇ। ਹਾਂ,
ਤੇ ਹੁਣ ਰਹਿ ਗਿਆ ਵੀ ਜ਼ਮੀਨ
1.5 ਕਿੱਲਾ।
1.5, 1.5 ਕਿੱਲਾ ਹੋ ਗਿਆ। ਤੇ ਹੁਣ ਰਹਿ ਗਈ ਵੀ ਉਮਰ ਕਿੰਨੀ ਲਿਖਦੇ ਆ?
ਉਮਰ ਲਿਖਦੇ 2 ਵੀਹਾਂ ਲਿਖਦੇ।
2 ਦੱਦੇ ਹੋੜਾ 2 ਬਾਵੇ ਅਨੁਸਾਰੀ 20 ਹਾਹੇ ਕੰਨਾ ਹਾਂ 20 2 20।
ਵੀਹਾਂ ਹੋ।
ਲੈ ਹੁਣ ਨੰਬਰ ਉਹਦਾ ਤੇਰੇ ਕੋਲੇ ਆਇਆ ਵਾ ਹਨਾ, ਨੰਬਰ ਦੇ ਮੈਨੂੰ ਉਹਦਾ, ਮੈਂ ਇਹਦੇ 'ਚ ਭੇਜ ਦਿੰਦਾ।
ਹਾਂ, ਨੰਬਰ ਮੇਰੇ ਕੋਲ ਹੈ। ਨੰਬਰ ਤੂੰ ਉਹਦਾ ਭੇਜ ਦੇ 129 23 23।
98 ਇਹ ਹਾਂ ਆ ਗਿਆ ਹੈਗਾ ਉਹ ਆਪਣੇ ਪਿੰਡ ਵਾਲਾ, ਉਹ ਜਾਣਦਾ।
ਹਾਂ, ਠੀਕ ਹੈ,
ਤੇ ਚੱਕ ਵੀ ਡਾਟਾ, ਹਾਂ ਉਹ ਫੋਟੋ ਵੀ ਭੇਜ ਦਿੰਦੇ ਆ।
ਭੇਜ ਤਾ। ਉਹ ਫੋਟੋ ਤਾਂ ਭੇਜ ਦਿੰਦਾ ਕੰਜਰਾ, ਫੋਟੋ ਭੇਜ ਦੇ। ਘੈਂਟ ਜੀ ਖਿੱਚੀ ਮੜੀ, ਖੜ ਜਾ ਕੰਜਰਾਂ, ਜਰਦਾ ਜੇਬ ਚ ਪਾ ਲੈਣਾ।
ਇਹ ਮੁੰਡੇ ਫੋਟੋ ਖਿੱਚ ਲੈਂਦੇ ਆਪਾਂ। ਉਹ ਕੰਜਰ ਦਾ ਜਰਦਾ ਤਾਂ ਜੇਬ ਚ ਪਾ ਲਾ, ਮੈਨੂੰ ਲੱਗਦਾ ਪਿਆ ਤੋਂ ਪਹਿਲਾਂ ਹੀ ਤਲਾਕ ਹੋਊ। ਇੱਕ ਮਿੰਟ
ਘੈਂਟ ਜੀ ਖਿੱਚੀ ਐ।
ਮੁੱਛ ਮੁੱਛ
ਲੈ ਲੋਟ ਹੈ।
ਹਾਂ ਹੁਣ ਠੀਕ ਆ।
ਇਹ ਆ ਐਂਗਲ ਘੈਂਟ ਆ ਓਏ। ਹੈ ਪਤੀਲੀ ਵੀ ਆ ਗਈ ਵਿੱਚ ਓਏ।
ਆ ਭੇਜ ਓਏ ਆਹ। ਹਾਂ, ਆ ਪਤੀਲੇ ਵਾਲੀ ਭੇਜ ਦੇ, ਆ ਭੇਜ।
ਹਾਂ ਆ ਭੇਜ ਦੇ, ਦੋਨੇ ਹੀ ਭੇਜ ਦਿੰਦੇ।
ਹਾਂ, ਐਂ ਕਰਦੇ ਦੋਨੇ ਭੇਜ ਦੇ, ਕੋਈ ਤਾਂ ਫਿੱਟ ਆਊਗੀ।
ਚੱਲ ਹੁਣ ਸਹੀ ਆ ਬਈ।
ਸੈੱਟ ਆ ਕੰਮ।
ਬਾਗਾ ਬਾਗਾ ਉਹ ਕੀ ਹੁੰਦੀਆਂ ਹਰੀਆਂ ਜੀਆਂ, ਉਹ ਨੀਲੀਆਂ ਨੀਲੀਆਂ ਹੋ ਗਈਆਂ ਉਹਦੇ।
ਹਾਂ ਹਾਂ, ਬਸ ਠੀਕ ਆ।
ਗਿਆ ਆਪਣੇ ਪਿੰਡ ਦਾ ਰੇਂਜ ਹੀ ਵਾਲੀ ਇਹਦੀ।
ਹੋਰ
ਮੇਰਾ ਵੀ ਵਾਲੀ ਭੋਰਾ ਬਾਈ ਬਣ ਕੇ
ਕੰਜਰ ਦਾ ਇਹ ਮਹਿੰਗਾ ਕਰਤਾ ਮੋਦੀ ਨੇ ਵੀ 10 ਰੁਪਏ ਦੀ ਪੁੜੀ ਕਰਤੀ।
ਪਾਲੀ ਯਾਰ, ਐਂ ਕਿਉਂ ਕਰਦਾ ਯਾਰ ਬਾਈ ਬਣ ਕੇ, ਕੰਜਰ ਦੇ ਆਪਾਂ ਸਮਝਾਂ।
ਚੱਲ ਕੋਈ ਨਾ, ਲਵਾ ਦਿੰਨਾ ਤਾਂ ਵਿਆਹ ਹੋ ਜਾਂਦੇ, ਸੌਂ ਲੱਗੇ ਪੁੜੀਆਂ ਤੈਨੂੰ ਚਾਰ ਲੈ ਕੇ ਦੇ ਦੂ ਇਕੱਠੀਆਂ।
ਹੋਰ ਯਾਰ ਰੱਬਾ ਸਾਡੀ ਵੀ ਸੁਣ ਲੈ ਯਾਰ, ਮੇਰੀ ਤਾਂ ਰਾਤ ਉਂਗਲ ਮੱਚ ਗਈ ਯਾਰ ਰੋਟੀ ਲਾਉਂਦੇ ਸੱਚੀਆਂ ਯਾਰ ਬਾਬਾ ਬਣ ਕੇ ਆਪਣੀ ਤਾਂ ਯਾਰ ਸੁਣ ਲੂਗਾ ਯਾਰ।
ਸੁਣ ਲੈ ਰੱਬਾ ਸਾਡੀ ਵੀ ਸੁਣ, ਸੁਣੂਗਾ ਰੱਬ, ਐ ਥੋੜਾ ਯਾਰ ਕੋਈ ਉਹ ਆ।
ਚੱਲ ਫਿਰ ਹੁਣ ਤਾਂ ਰੱਬ ਸਾਰੇ ਆ, ਕੀ ਆਪਣੀ ਸੁਣ ਲੈ।
ਰੱਬ ਸਾਰੇ ਆ।
ਚਲੋ ਥੋੜਾ ਜਿਹਾ ਦੇ ਦੇ ਮੈਨੂੰ।
ਲੈ ਲਾ।
ਬਾਲੀ ਕਲੀ ਤਾਂ ਨਹੀਂ ਪਾਈ ਕੰਜਰ ਦਾ, ਕਦੇ ਬੁੱਲ ਮਚਾ ਦੇ।
ਨਾ ਨਾ, ਕਲੀ ਨਹੀਂ ਪਾਈ ਮੈਂ ਬਾਹਲੀ। ਉਹ ਪਹਿਲਾਂ ਜਰਦਾ ਬੁੱਲਾਂ ਵਿੱਚ ਲਾਉਂਦੇ, ਫਿਰ ਪਤੀਲੀ ਨੂੰ ਹੱਥ ਪਾਉਂਦੇ। ਰੱਬਾ ਸਾਡਾ ਵੀ ਕਰਾ ਦੇ ਵਿਆਹ, ਛੜਾ ਦੇ ਭਾਂਡਿਆਂ ਨਾਲੋਂ ਖਹਿੜਾ, ਕਰਾ ਦੇ ਕਿਸੇ ਘੁੰਡ ਵਾਲੀ ਨਾਲ। ਇਹ ਫੋਨ ਕਿਹਦਾ ਆ ਗਿਆ? ਉਹ ਮੈਨੂੰ ਲੱਗਦਾ ਵਿਚੋਲੇ ਦਾ ਫੋਨ ਆ। ਹੈਲੋ,
ਹੈਲੋ, ਕੌਣ ਬੋਲਦੇ ਹੋ ਜੀ?
ਮੈਂ ਬੋਲਦਾ ਜੀ ਚਾਨਣ ਛੜਾ।
ਓਏ ਚਾਨਣ ਛੜਾ ਨਹੀਂ ਹੁਣ, ਹੁਣ ਸਰਦਾਰ ਚਾਨਣ ਸਿੰਘ ਬਣ ਗਿਆ ਤੂੰ।
ਅੱਛਾ, ਕਿਵੇਂ ਬਾਈ?
ਹਾਂ, ਹੋ ਗਿਆ ਕੰਮ, ਹੋ ਗਿਆ ਤੇਰਾ। ਕੁੜੀਆਂ ਨੂੰ ਡਾਟਾ ਭੇਜਦਾ ਸੀ ਮੈਂ ਤੇਰਾ, ਵਧਾਈਆਂ ਤੈਨੂੰ, ਤੇ ਤਿਆਰੀ ਕਰ ਲੈ ਵਿਆਹ ਦੀ ਹੁਣ।
ਅੱਛਾ, ਵਿਆਹ ਦੀ ਤਾਂ ਤਿਆਰੀ ਕਰ ਲਾਂਗੇ ਬਾਈ ਬਣ ਕੇ, ਫੋਟੋ ਤਾਂ ਭੇਜ ਦੇ ਪਹਿਲਾਂ ਯਾਰ, ਕਹੇ ਜੀ ਆ ਦੇਖ ਤਾਂ ਲਈਏ।
ਭੇਜਦੇ ਨੂੰ ਫੋਟੋ, ਮਸਾਂ ਤਾਂ ਸਿਰੇ ਚੜਾਇਆ ਕੰਮ ਪਤੰਦਰਾ, ਤੂੰ ਸਿੱਧੂ ਮੂਸੇ ਵਾਲਾ ਫੋਟੋ ਭੇਜਣ ਨੂੰ, ਨਾਲੇ ਤੁਸੀਂ ਐਡੇ ਐਡੇ ਗੱਪ ਬੋਲੀ ਜਾਂਦੇ ਪਿੰਡ ਦੇ ਬੰਦੇ ਹੋ ਕੇ। ਮੈਂ ਪਤਾ ਕਰਿਆ ਕਿੱਲਾ ਤੈਨੂੰ ਡੇਢ ਆਉਂਦਾ ਗਾ ਜ਼ਮੀਨ ਦਾ, ਤੂੰ ਪਤੰਦਰਾ 15 ਕਿੱਲਿਆਂ ਦਾ ਉਹ ਭੇਜਤਾ ਮੈਨੂੰ ਡਾਟਾ।
ਕੋਈ ਗੱਲ ਨਹੀਂ ਬਾਈ, ਗਲਤੀ ਹੋ ਗਈ, ਮੈਂ ਉਹ ਸੀਰੇ ਨੇ ਲਿਖਿਆ ਸੀ ਨਾ, ਉਹ ਵੀ ਕੰਜਰ ਦਾ ਮੇਰੇ ਵਰਗਾ ਹੀ ਆ ਮੈਨੂੰ ਲੱਗਦਾ।
ਵਿੱਚ ਬਿੰਦੀ ਲਾਉਣੀ ਭੁੱਲ ਹੀ ਗਏ ਤੁਸੀਂ, 1.5 ਲਿਖਣਾ ਸੀ, ਤੁਸੀਂ 15 ਕਿੱਲੇ ਪਾ ਦੇ ਪਤੰਦਰੋ।
ਚੱਲ ਕੋਈ ਨਾ ਬਾਈ, ਤੂੰ ਐਂ ਕਰੀ, ਤੇਰੀ ਫੀਸ ਫੂਸ ਵਾਲਾ ਚੱਕ ਦਾਂਗੇ ਰੇਸ, ਕੋਈ ਗੱਲ ਨਹੀਂ।
ਫੀਸ ਤਾਂ ਚੱਕ ਦੇਗਾ, ਹੁਣ ਪ੍ਰੋਗਰਾਮ 15 ਕਿੱਲਿਆਂ ਲਈ ਕਰਨਾ ਪਊਗਾ, ਉਵੇਂ ਹੀ ਕਰਨਾ ਪਊ। ਮੈਂ ਡਾਟਾ ਭੇਜਤਾ ਸੀ, ਬੇਇੱਜ਼ਤੀ ਨਾ ਕਰਾ ਦੀ ਹੁਣ।
ਕੋਈ ਨਾ ਬਾਈ, ਫਿਰ 15 ਕਿੱਲਿਆਂ ਵਾਲਾ ਕਰ ਲਾਂਗੇ, ਕੋਈ ਗੱਲ ਨਹੀਂ। ਤੇ ਬਸ ਹੁਣ ਫਿਰ ਤਿਆਰੀ ਕਰ ਲਈਏ ਅਸੀਂ, ਤਰੀਕ ਸਾਨੂੰ ਦੱਸ ਦੇ ਫਿਰ।
ਕਰ ਲਾ ਤਿਆਰੀ, 21 ਤਰੀਕ ਦਾ ਵਿਆਹ ਤੇਰਾ, 21 ਦਾ।
21 ਤਰੀਕ ਦਾ?
ਹਾਂ
ਬਸ ਠੀਕ ਆ, ਕੋਈ ਨਾ ਬਾਈ, ਠੀਕ ਆ।
ਠੀਕ ਆ, ਓਕੇ ਬਾਈ।
ਹੋ ਜਾ। ਆਏ ਓਏ ਰੱਬਾ ਸੀਰਿਆ ਓਏ, ਬਣ ਗਈ ਗੱਲ ਓਏ, ਜੁੱਤੀਆਂ ਭਾਂਡਿਆਂ ਨਾਲ ਖੜਾ ਆਜੂ, ਨਜ਼ਾਰਾ ਹੁੰਦਾ ਘੁੰਡ ਵਾਲੀ ਆਜੂ, ਕੁਛ ਨਹੀਂ ਕਰਨ ਦੀ ਲੋੜ, ਨਜ਼ਾਰੇ ਨਾਲ ਵਿਹਲੇ ਰਿਹਾ ਕਰਾਂਗੇ। ਬਣਾਤੀ ਗੱਲ ਵਿਚੋਲੇ ਨੇ। ਯਾਰ ਫੋਨ ਲਾਉਂਦੇ ਉਹਨੂੰ, ਫੋਨ ਹੀ ਨਹੀਂ ਚੱਕਦਾ, ਕੱਟ ਦਿੰਦਾ ਮੂਹਰੋਂ। ਲੈ ਚੱਲ ਕੋਈ ਨਾ, ਆਪਾਂ ਤਾਂ ਬਣਨਾ ਉਹਨੇ, ਫੇਰ ਦੇਖਾਂਗੇ ਕੀ ਬਣੂਗਾ। ਤੇਜ਼ ਵੀ ਬਾਹਲੀ ਹੈ, ਇਹ ਵੀ ਬਾਹਲੇ ਟਾਈਮ ਦੀ ਸਾਂਭੀ ਪਈ ਸੀ। ਚੱਲ ਹੁਣ ਵਿਆਹ 'ਚ ਲੇਖੇ ਲੱਗ ਜੂ।
ਜਰਦਾ ਵੀ ਮੁੱਕਿਆ ਪਿਆ, ਮਹਿੰਗਾ ਹੋ ਗਿਆ ਨਾ ਜੁਗਾੜ।
ਉਹ ਕਿਵੇਂ ਆ ਚਾਨਣਾ, ਸੁਨੇਹੀ ਸ਼ੁਰੂ ਹੋਇਆ ਪਿਆ ਓਏ।
ਉਹ ਕਿਵੇਂ ਆ? ਆ ਜਾ ਯਾਰਾ, ਤਾਂ ਕੰਮ ਆ।
ਆ ਕਿਵੇਂ ਅੱਜ ਓਏ?
ਇਹ ਤਾਂ ਤੈਨੂੰ ਅੱਜ ਪਾਰਟੀ ਕੀਤੀ ਆ।
ਭੈਣਾ ਸੂਰਜ ਦੂਜੇ ਪਾਸੋਂ ਚੜ ਗਿਆ, ਕਿਵੇਂ ਚੱਕ ਲਿਆ 2 ਲੀਟਰ ਵਾਲੀ? ਤੂੰ ਤਾਂ ਕਿਸੇ ਨੂੰ ਜਮੀ ਨਹੀਂ ਪਿਆਉਂਦਾ ਸੀ, ਜਰਦਾ ਨਹੀਂ ਲਾਉਂਦਾ ਹੈ।
ਤੂੰ ਪੈਗ ਤਾਂ ਲਾ ਕੇ ਦੇਖ, ਪੈਗ ਤਾਂ ਲਾ ਤੂੰ ਪਹਿਲਾਂ, ਕੁਛ ਨਹੀਂ ਤੈਨੂੰ ਫੇਰ ਦੱਸੂ ਗੱਲ।
ਪੈਗ ਤਾਂ ਲਾ ਲੈਨੇ ਨਾ। ਅੱਜ ਖੁਸ਼ੀ ਕੀ ਹੋ ਗਈ ਐਡੀ?
ਖੁਸ਼ੀ ਮੈਂ ਤੈਨੂੰ ਫੇਰ ਦੱਸੂ, ਪਹਿਲਾਂ ਪੈਗ ਲਾ।
ਪਹਿਲਾਂ ਪੈਗ ਲਾਈ ਐ।
ਹਾਂ, ਬਾਹਲੀ ਘੈਂਟ ਆ।
ਭੈਣਾ ਬਾਹਲੀ ਤੇਜ਼ ਆ ਓਏ।
ਹੋਰ ਯਾਰ, ਮੈਂ ਤਾਂ ਤਿੰਨ ਚਾਰ ਪੈਗ ਲਾ ਕੇ ਮਹਾਂ ਚੱਲ ਕੋਈ ਨਾ।
ਮੈਂ ਯਾਰ ਥੋੜੀ ਪੀਣਾ, ਬਾਹਲੀ ਪੀਂਦਾ ਨਹੀਂ ਨਾ, ਤੈਨੂੰ ਪਤਾ ਜੀ।
ਉਹ ਇੱਕ ਸੱਚ, ਤੂੰ ਪੈਗ ਲਾ ਦਵਾ ਦਵ, ਮੈਨੂੰ ਫੋਟੋ ਦਿਖਾ।
ਹੂੰ ਓਏ ਇੰਨੀ ਕੀ ਹੋਇਆ ਚਾਈ ਤੈਨੂੰ ਤਾਂ ਵੱਖਰਾ ਚੜਿਆ ਪਿਆ ਭਾਵੇਂ ਜਿਵੇਂ ਵਿਆਹ ਹੁੰਦਾ
ਉਹ ਤੇਰੇ ਫੋਨ ਤੇ ਫੋਟੋ ਭੇਜੀ ਉਹਨੇ ਵਿਚੋਲੇ ਨੇ ਯਾਰ।
ਆ।
ਹਾਂ, ਕੀ ਉਹਦਾ ਹੋ ਗਿਆ ਕੰਮ ਲੋਟ ਆਪਣਾ।
ਬਾਹਲੀ ਕੌੜੀ ਆ ਓਏ।
ਉਹ ਤੂੰ ਲਾ ਤਾਂ ਸਹੀ, ਫੇਰ ਦੇਖੀ ਤੂੰ ਨਜ਼ਾਰੇ ਆਉਂਦੇ। ਤੂੰ ਪਹਿਲਾਂ ਮੈਨੂੰ ਫੋਟੋ ਦਿਖਾ, ਤੂੰ ਕੱਢ ਕੇ ਫੋਨ ਕੱਢ, ਭਰਜਾਈ ਦੀ ਫੋਟੋ ਭੇਜੀ ਆ ਤੇਰੀ ਦੀ ਵਿਚੋਲੇ ਨੇ।
ਕਿਹਦੀ? ਹਾਂ ਸੌਂ
ਹੋਰ
ਆ ਪਿਆ ਨੰਬਰ, ਲੈ ਦੇਖ ਲੈ ਬਈ। ਗਾਹਾਂ ਮੈਂ ਇੱਕ ਹੋਰ ਲਾ ਲਾਂ ਯਾਰ, ਤੂੰ ਤਾਂ ਦੋ ਦੂਜੀ ਕਲਾਸ ਚ ਹੋ ਗਿਆ ਹੋਵੇਂਗਾ ਤੂੰ ਤਾਂ।
ਹਾਏ ਓ ਰੱਬਾ।
ਬਾਹਲੀ ਘੈਂਟ ਆ ਓਏ। ਉਹ ਕੰਜਰਾ, ਕੀ ਹੋ ਗਿਆ?